ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਬਾਈ ਭਾਨੇ ਸਿੱਧੂ ਦੀ ਟੀਮ ਵੱਲੋਂ, ਜਸਵੀਰ ਇੰਜੀਨੀਅਰ ਟੀਮ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ, ਸਾਰਿਆਂ ਵੱਲੋਂ ਧੰਨਵਾਦ ਕਰਦੇ ਹਾਂ। ਜਿੰਨੇ ਵੀ ਤੁਸੀਂ ਘਰੇ ਬਹਿ ਕੇ ਵੀਡੀਓ ਦੇਖ ਕੇ ਮਦਦ ਕਰੀ ਹੈ, ਭਾਨੇ ਸਿੱਧੂ ਨੇ ਜਿੱਥੇ ਵੀ ਧਰਨੇ ਵਾਸਤੇ ਕਾਲ ਕੀਤੀ ਹੈ ਉੱਥੇ ਤੁਸੀਂ ਆਏ ਹੋ, ਕੋਟ ਦੂਨੇ ਆਏ, ਕਿ ਜਿੱਥੋਂ ਤੋਂ ਵੀ ਤੁਸੀਂ ਮਦਦ ਕੀਤੀ ਹੈ, ਹਰੇਕ ਬੱਚੇ ਦਾ, ਬਜ਼ੁਰਗ ਦਾ, ਮਾਤਾ ਦਾ, ਭੈਣ ਦਾ, ਭਰਾ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜਾ ਅੰਦੋਲਨ ਹੈ ਹਨਾ ਸਿਰੇ ਚੜਿਆ ਹੈਗਾ ਤੇ ਬਾਈ ਨੂੰ ਜਿਹੜੀ ਰਿਹਾ ਕਰਨ ਦੀ ਗੱਲਬਾਤ ਹੈ ਉਹ ਸਾਰੀ ਅਸੀਂ ਜਥੇਦਾਰ ਸਾਹਿਬ ਤੋਂ ਪੁੱਛਾਂਗੇ। ਅਸੀਂ ਤਾਂ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜਿੱਥੇ ਜਿੱਥੇ ਵੀ ਤੁਸੀਂ ਸਾਡੀ ਮਦਦ ਕੀਤੀ ਹੈ ਸਾਰਿਆਂ ਨੇ, ਪਿੰਡ ਵੀ ਆ ਕੇ ਬਾਈ ਦੇ ਕੋਟ ਦੂਨੇ ਪੋਸਟਾਂ ਪਾ ਕੇ, ਹਰੇਕ ਪੱਖੋਂ ਜਾਂ ਜਿਹੜੇ ਵੀ ਪੱਖੋਂ ਤੁਸੀਂ ਮਦਦ ਕੀਤੀ ਹੈ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੁਹਾਡੀ ਹੀ ਮਦਦ ਨਾਲ ਆ ਸਾਰਾ ਕੁਝ ਹੋਇਆ, ਬਾਈ ਬਾਹਰ ਆਊਗਾ ਜਲਦੀ ਤੇ ਮੈਨੂੰ ਲੱਗਦਾ ਵੀ ਉਹ ਸਾਰੀ ਗੱਲਬਾਤ ਆਪਾਂ ਇਹਨਾਂ ਤੋਂ ਹੀ ਪੁੱਛਾਂਗੇ ਵੀ ਕਦੋਂ ਕੀ ਹੋਣਾ। ਅੱਗੇ ਵੀ ਜੇ ਕੋਈ ਲੋੜ ਪਈ ਤਾਂ ਸੱਚ ਦਾ ਸਾਥ ਦਿਓ। ਜੇ ਭਾਨਾ ਸਿੱਧੂ ਸੱਚਾ ਸੀ ਤਾਂ ਅੱਜ ਲੋਕਾਂ ਦੀ ਤਾਕਤ ਨੇ ਸਰਕਾਰ ਨੂੰ ਝੁਕਾਤਾ ਤੇ ਆਪਦਾ ਦੱਸਤਾ ਵੀ ਅਸੀਂ ਸੱਚੇ ਆ। ਤੇ ਆਜੋ ਜੀ, ਮਾੜਾ ਨੇੜੇ ਲੈ ਆਓ ਤੇ
ਜੋ ਅੱਜ ਦੇ ਧਰਨੇ ਦੇ ਵਿੱਚ ਜਿਹੜੀ ਮੀਟਿੰਗ ਪ੍ਰਸ਼ਾਸਨ ਦੇ ਨਾਲ ਜਿਹੜੀ ਨਿਬੜੀ ਹੈ ਨਾ, ਉਹ ਜੱਦੋ ਜਹਿਦ ਬਹੁਤ ਹੋਈ। ਸਰਕਾਰ ਨੇ ਸਾਰਾ ਆਪਦਾ ਜ਼ੋਰ ਅਜਮਾ ਕੇ ਦੇਖ ਲਿਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਇਕੱਠ ਹੈ ਇੱਥੇ ਪਬਲਿਕ ਨਾ ਇਕੱਠੀ ਹੋਵੇ, ਤੇ ਸਰਕਾਰ ਦੀ ਜਦੋਂ ਬੇਬਸ ਹੋ ਗਈ ਤਾਂ ਸ਼ਾਮ ਨੂੰ ਅਫਸਰਾਂ ਨੇ ਆ ਕੇ ਜਥੇਬੰਦੀਆਂ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਉਹ ਸਾਰੇ ਇਹ ਗੱਲ ਮੰਨ ਗਏ ਕਿ ਅਸੀਂ ਦਸ ਤਰੀਕ ਤੱਕ ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਰਿਹਾ ਕਰਾਂਗੇ, ਤੇ ਜਥੇਬੰਦੀਆਂ ਦੀ ਮੰਗ ਸੀ ਸਾਡੀ ਹੋਰ ਕੋਈ ਸ਼ਰਤ ਨਹੀਂ ਹੈ, ਸਿਰਫ ਤੇ ਸਿਰਫ ਬਿਨਾਂ ਸ਼ਰਤ ਭਾਨੇ ਸਿੱਧੂ ਨੂੰ ਰਿਹਾ ਕਰ ਦਿਓ। ਤੇ ਭਾਨੇ ਸਿੱਧੂ ਨੂੰ ਜਿਹੜੀ ਗੱਲ ਉਹ ਮੰਨ ਗਏ। ਅੱਜ ਉਹਨਾਂ ਨੇ ਕਲੀ ਆਪਦੇ ਮੂੰਹ ਦੇ ਮੂੰਹ ਤੋਂ ਮਾਈਕ ਦੇ ਵਿੱਚ ਬੋਲ ਕੇ ਸੰਗਤ ਨੂੰ ਕਿਹਾ ਕਿ ਦਸ ਤਰੀਕ ਤੱਕ ਅਸੀਂ ਭਾਨੇ ਸਿੱਧੂ ਦੇ ਸਾਰੇ ਪਰਚੇ ਰੱਦ ਕਰਕੇ ਉਹਨੂੰ ਰਿਹਾ ਕਰ ਦਿਆਂਗੇ।
ਜਿਵੇਂ ਤੁਸੀਂ ਇਸ ਵਾਰ ਸਾਥ ਦਿੱਤਾ ਨਾ ਸਾਰਿਆਂ ਨੇ, ਇਹ ਸੱਚ ਦਾ ਤੁਸੀਂ ਸਾਥ ਦਿੱਤਾ ਹੈ। ਜਦੋਂ ਹੁਣ ਤੁਹਾਡੇ ਘਰੇ ਵੀ ਅੱਗੇ ਕੋਈ ਵੋਟਾਂ ਮੰਗਣ ਲੀਡਰ ਆਊਗਾ, ਅੱਜ ਦਾ ਦਿਨ ਤੁਸੀਂ ਉਹਨਾਂ ਦੇ ਸਾਹਮਣੇ ਰੱਖਿਓ, ਜਿਹੜੇ ਦੋ ਦੋ ਸੌ ਬੰਦੇ ਨੇ ਅੱਜ ਥਾਣੇ ਦੇ ਵਿੱਚ ਬੰਦ ਰਹੇ ਨੇ ਸਾਡੇ ਨਾਲ, ਸਾਰੇ ਬੰਦੇ ਇਹ ਗੱਲ ਜ਼ਰੂਰ ਰੱਖਿਓ ਵੀ ਤੁਸੀਂ ਤਾਂ ਯਾਰ ਝੂਠਿਆਂ ਦਾ ਸਾਥ ਦਿੰਦੇ ਹੋ ਯਾਰ, ਸੱਚ ਨੂੰ ਤਾਂ ਤੁਸੀਂ ਅੰਦਰ ਬੰਦ ਕਰ ਦਿੰਦੇ ਹੋ ਲਿਜਾ ਕੇ। ਠੀਕ ਹੈ, ਕੱਲੇ ਕੱਲੇ ਬੰਦੇ ਤੋਂ ਜਵਾਬ ਲੈਣਾ ਜਿੰਨੇ ਵੀ ਤੁਹਾਡੇ ਕੋਲੇ ਹੁਣ ਵੋਟਾਂ ਲੈਣ ਆਉਣਗੇ। ਹੁਣ ਟਾਈਮ ਹੈ, ਸਰਪੰਚ ਸਾਹਿਬ ਨਾਲ ਵੀ ਕਰਾ ਲਓ ਜੀ ਮਾੜੀ ਜਿਹੀ ਗੱਲ।
ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਮੇਰੇ ਵੱਲੋਂ, ਮੇਰੀ ਪੰਚਾਇਤ ਵੱਲੋਂ, ਮੇਰੇ ਪਿੰਡ ਵੱਲੋਂ ਜਥੇਬੰਦੀਆਂ ਦਾ, ਕੱਲੇ ਕੱਲੇ ਬੱਚੇ ਦਾ, ਸਾਡੀਆਂ ਬੁੜੀਆਂ ਦਾ, ਸਾਡੀਆਂ ਮਾਵਾਂ ਦਾ, ਸਾਡੀਆਂ ਭੈਣਾਂ ਦਾ, ਸਾਡੇ ਬਜ਼ੁਰਗਾਂ ਦਾ, ਜਿਹਨੇ ਸਾਡੇ ਹਿੱਸਾ ਬਣਿਆ ਸਾਡੇ ਇੱਕ ਵਧੀਆ ਸੋਚ ਲੈ ਕੇ ਭਾਨੇ ਸਿੱਧੂ ਦੀ ਬਾਈ ਰਿਹਾਈ ਕਰਾਉਣ ਲਈ, ਅਸੀਂ ਬਾਈ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਅਸੀਂ ਉਹ ਵੀਰ ਸਾਡਾ ਬੋਬਨ ਹੈ, ਸਾਡਾ ਭਰਾ ਵੀ ਹੈ, ਸਾਡਾ ਦੋਸਤ ਵੀ ਹੈ, ਸਾਰਾ ਕੁਝ ਹੀ ਹੈ। ਇਹਦਾ ਬਾਈ ਹੈਗਾ ਮੁੰਡਾ, ਭਾਈ ਭਰਾ ਹੈਗਾ ਰਾਜ। ਰਾਜ ਆ ਜਾ ਵੀਰੇ, ਆ ਜਾ ਭਰਾ, ਆ ਜਾ ਭਰਾ।
ਇਹਨਾਂ ਦੀ ਕੋਠੀ 'ਚੋਂ ਅੱਜ ਬਾਈ ਅਸੀਂ ਨੌਂ ਵਜੇ ਚੱਕੇ ਗਏ ਸੀਗੇ।
ਸਾਢੇ ਅੱਠ ਜੀ।
ਸਾਢੇ ਅੱਠ, ਸਾਢੇ ਅੱਠ ਵਜੇ ਸਾਨੂੰ ਘੇਰਾ ਪੈ ਕੇ ਉੱਥੋਂ ਚੱਕੇ ਗਏ ਆ ਬਾਈ ਅਸੀਂ।
ਹਾਂਜੀ। ਹਾਂਜੀ।
ਅੱਜ ਹੁਣ ਉੱਥੋਂ ਰਿਹਾ ਹੋਏ ਆ ਥਾਣੇ ਦੇ ਵਿੱਚੋਂ, ਹੁਣ ਇੱਥੇ ਆ ਕੇ ਬਾਈ ਪ੍ਰਸਾਦਾ ਛਕਿਆ।
ਹੂੰ।
ਜਿਹੜਾ ਪੁਲਿਸ ਪ੍ਰਸ਼ਾਸਨ ਆ ਬਾਈ ਸਾਡੀ, ਉਹਨਾਂ ਨੇ ਮਦਦ ਬਹੁਤ ਕੀਤੀ ਆ ਉੱਥੇ ਥਾਣੇ ਦੇ ਵਿੱਚ, ਕਿਸੇ ਨੂੰ ਉੱਚਾ ਨਹੀਂ ਬੋਲਿਆ, ਕਿਸੇ ਨੂੰ ਨੀਵਾਂ ਨਹੀਂ ਬੋਲਿਆ।
ਹੂੰ।
ਸਾਰੇ ਜਥੇਬੰਦੀਆਂ ਦਾ, ਸਾਰੇ ਪਿੰਡ ਵੱਲੋਂ, ਮੇਰੀ ਪੰਚਾਇਤ ਵੱਲੋਂ, ਨਗਰ ਵੱਲੋਂ ਦਿਲੋਂ ਧੰਨਵਾਦ ਹੈ ਜੀ, ਧੰਨਵਾਦ ਜੀ।
ਠੀਕ ਹੈ।